ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਪਿਛਲੇ ਦਿਨੀ ਦੋਸਤੋ ਤੁਸੀਂ ਇੱਕ ਇਹ ਵੀਡੀਓ ਵੇਖੀ ਹੋਣੀ ਜਿਹੜੀ ਕਿ ਕਾਫੀ ਵਾਇਰਲ ਹੋਈ ਹੈ, ਕਈ ਪੇਜਾਂ ਦੇ ਉੱਪਰ, ਕਈ ਚੈਨਲਾਂ ਦੇ ਉੱਪਰ ਚੱਲੀ ਇਹ ਵੀਡੀਓ ਨਕਲੀ ਦੁੱਧ ਦੀ, ਜਿਹੜੇ ਕਿ ਤੁਸੀਂ ਸਾਹਮਣੇ ਸਕਰੀਨ ਦੇ ਉੱਪਰ ਵੀ ਵੇਖ ਰਹੇ ਹੋ ਕਿ ਇੱਕ ਨਕਲੀ ਦੁੱਧ ਜਿਹਨੂੰ ਕਿ ਉਬਾਲਣ ਤੇ ਇਹ ਦੁੱਧ ਖਰਾਬ ਹੋ ਗਿਆ। ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿ ਰਬੜ ਬਣ ਗਿਆ ਸੀ। ਨਕਲੀ ਦੁੱਧ ਦੋਸਤੋ ਇਹ ਤਿਆਰ ਹੋਇਆ ਹੋਇਆ ਸੀ ਜੀ। ਨਕਲੀ ਚੀਜ਼ ਦੋਸਤੋ ਮਾਰਕੀਟ ਦੇ ਵਿੱਚ ਉਦੋਂ ਹੀ ਆਉਂਦੀ ਜਦੋਂ ਅਸਲੀ ਚੀਜ਼, ਕਹਿਣ ਦਾ ਭਾਵ ਪ੍ਰੋਡਕਸ਼ਨ, ਉਹਦੀ ਕੀਮਤ ਵੱਧ ਜੇ, ਉਹਨੂੰ ਪੈਦਾ ਕਰਨ ਦੀ ਕੀਮਤ ਵੱਧ ਜੇ ਅਤੇ ਨਕਲੀ ਚੀਜ਼ ਸਸਤੀ ਮਿਲਣ ਲੱਗ ਜੇ ਉਸ ਚੀਜ਼ ਦੇ ਬਰਾਬਰ, ਉਦੋਂ ਨਕਲੀ ਚੀਜ਼ ਆਪਾਂ ਨੂੰ ਪੈਦਾ ਹੁੰਦੀ ਆ, ਆਉਂਦੀ ਮਾਰਕੀਟ ਦੇ ਵਿੱਚ ਅਤੇ ਆਪਾਂ ਸਸਤੇ ਵੱਲ ਨੂੰ ਭੱਜਦੇ ਹਾਂ ਜੀ। ਹੁਣ ਪਸ਼ੂਆਂ ਦੀ ਗੱਲ ਕਰੀਏ ਦੋਸਤੋ, ਦੁੱਧ ਦੀ ਗੱਲ ਕਰਦੇ ਹਾਂ। ਦੁੱਧ ਆਉਣਾ ਪਸ਼ੂਆਂ ਤੋਂ, ਮੱਝਾਂ ਤੋਂ, ਗਾਈਆਂ ਤੋਂ, ਜਿਹੜੀਆਂ ਕਿ ਆਪਾਂ ਪਿਛਲੇ ਦਿਨੀ ਆਪਾਂ ਹਰੇਕ ਬੰਦੇ ਦੀ ਲਗਭਗ ਨਹੀਂ ਦਸਾਂ ਦੇ ਵਿੱਚੋਂ ਸੱਤਾਂ ਬੰਦਿਆਂ ਦੀ ਰਾਏ ਇਹ ਹੋਣੀ ਹੈ ਕਿ ਪਸ਼ੂ ਰੱਖਣੇ ਬਈ ਮਹਿੰਗੇ ਪੈਂਦੇ ਘਰੇ ਅਤੇ ਮੁੱਲ ਦਾ ਦੁੱਧ ਸਸਤਾ ਪੈਂਦਾ। ਮੁੱਲ ਦਾ ਦੁੱਧ ਦੋਸਤੋ ਸਸਤਾ ਤਾਂ ਹੀ ਪੈਣਾ ਜਿਹੜੀ ਤੁਸੀਂ ਵੇਖਦੇ ਪਏ ਹੋ ਸਾਹਮਣੇ ਇਹ ਕੰਮ ਹੋਊਗਾ, ਤੁਹਾਡੇ ਘਰਾਂ 'ਚ ਇਹ ਚੀਜ਼ ਆਊਗੀ ਤਾਂ ਤੁਹਾਨੂੰ ਸਸਤਾ ਮਿਲਣਾ। ਕਿਉਂਕਿ ਜਦੋਂ ਪਸ਼ੂ ਪਿੰਡ ਦੇ ਵਿੱਚ ਦਸ ਦਸ ਘਰਾਂ ਦੇ ਵਿੱਚ ਹੀ ਰਹਿ ਗਏ, ਸਾਰੇ ਪਿੰਡਾਂ ਦੇ ਵਿੱਚੋਂ ਕਿਸੇ ਦੇ ਕੋਲ ਵੱਧ ਤੋਂ ਵੱਧ ਹੱਦ ਵੀਹ ਪਿੰਡ ਦੇ ਵੀਹ ਘਰਾਂ ਦੇ ਵਿੱਚ ਪਿੰਡ ਦੇ ਵਿੱਚ ਪਸ਼ੂ ਹੋਣਗੇ, ਬਾਕੀਆਂ ਦੇ ਕਿਸੇ ਦੇ ਹੈ ਨਹੀਂ। ਇਕੱਲੇ ਮਜ਼ਦੂਰ ਕਿੱਤੇ ਨਾਲ ਨਹੀਂ ਕਹਿ ਸਕਦੇ ਆਪਾਂ, ਜਿਹੜੇ ਖੇਤੀਬਾੜੀ ਨਾਲ ਸੰਬੰਧਿਤ ਲੋਕ ਆ ਉਹ ਵੀ ਅੱਜ ਕੱਲ੍ਹ ਹਰਾ ਬੀਜਣੋਂ ਹਟ ਗਏ, ਪਸ਼ੂ ਰੱਖਣੋਂ ਹਟ ਗਏ, ਆਪਦੀ ਦੁੱਧ ਦੀ ਲੋੜ ਨੂੰ ਵੀ ਰੱਖਣੋਂ ਹਟ ਗਏ, ਕਿਉਂਕਿ ਕੀ ਪਸ਼ੂ ਮਹਿੰਗੇ ਪੈਂਦੇ ਆ, ਮੁੱਲ ਦਾ ਦੁੱਧ ਸਸਤਾ ਪੈਂਦਾ। ਇੱਕ ਵਿਚਾਰਧਾਰਾ ਬਣਾਈ ਹੋਈ ਆ। ਪਰ ਆਪਾਂ ਵੇਖਾਂਗੇ ਕਿ ਜਿਵੇਂ ਹੁਣ ਇਹ ਨਕਲੀ ਦੁੱਧ ਇੱਥੇ ਫੜਿਆ ਗਿਆ, ਤੁਹਾਡੇ ਘਰਾਂ 'ਚ ਵੀ ਆਉਂਦਾ। ਹਰੇਕ ਬੰਦੇ ਨੂੰ ਇਸ ਚੀਜ਼ ਦੀ ਪਛਾਣ ਦਾ ਨਹੀਂ ਪਤਾ, ਜਾਂ ਬਸ ਸਸਤੀ ਚੀਜ਼ ਚਾਹੀਦੀ ਹੈ। ਮੱਝ ਦਾ ਦੁੱਧ ਪੀਣਾ ਦੋਸਤੋ ਬਹੁਤ ਹੀ ਔਖਾ, ਜਦੋਂ ਆਪਾਂ ਪੈਦਾ ਕਰਦੇ ਹਾਂ ਉਦੋਂ ਪਤਾ ਲੱਗਦਾ, ਅਤੇ ਪਰ ਉਹਦੀ ਮੱਝ ਦੇ ਦੁੱਧ ਦੀ ਜੋ ਆਪਾਂ ਮਾਰਕੀਟ ਦੇ ਵਿੱਚ ਵੇਚਦੇ ਹਾਂ ਤਾਂ ਕੀਮਤ ਬਹੁਤ ਘੱਟ ਮਿਲਦੀ ਆ। ਪ੍ਰੋਡਕਸ਼ਨ ਤੋਂ ਉਹਦੀ ਪੈਦਾ ਕਰਨ ਤੋਂ ਜਿਹੜਾ ਉਹਦਾ ਖਰਚਾ ਹੁੰਦਾ, ਉਹ ਖਰਚਾ ਵੀ ਨਹੀਂ ਦੋਸਤੋ ਪੂਰਾ ਹੁੰਦਾ ਹੈਗਾ। ਜਿਹੜਾ ਹੁਣ ਇਸ ਟਾਈਮ ਰੇਟ ਚੱਲਦਾ ਹੈਗਾ, ਜਿਹੜੇ ਰੇਟ 'ਤੇ ਤੁਸੀਂ ਵਿਚਾਰਧਾਰਾ ਬਣਾਈ ਕਿ ਸਸਤਾ ਪੈਂਦਾ, ਉਹ ਰੇਟ 'ਤੇ ਤੁਸੀਂ ਖਰੀਦਦੇ ਹੋ, ਉਸ ਰੇਟ 'ਤੇ ਜੇ ਆਪਾਂ ਦੁੱਧ ਪੈਦਾ ਕਰੀਏ ਤਾਂ ਪੋਸੀਬਲ ਹੀ ਹੈ ਨਹੀਂ ਗਾ ਦੋਸਤੋ। ਅਤੇ ਦੁੱਧ ਦੇ ਵਿੱਚੋਂ ਪਨੀਰ, ਕਰੀਮ, ਮੱਖਣ ਅਤੇ ਤੁਹਾਨੂੰ ਜਿਹੜਾ ਮਿਲਦਾ ਹੈਗਾ ਖੋਆ, ਇਹ ਸਸਤਾ ਤੁਹਾਨੂੰ ਕਿਸ ਤਰ੍ਹਾਂ ਮਿਲ ਜੂਗਾ, ਇਹ ਗੱਲ ਸਮਝੋ ਬਾਹਰ ਆ। ਚਲੋ ਕਿਵੇਂ ਵੀ ਹੋਇਆ, ਕਿਸੇ ਨੇ ਨਕਲੀ ਬਣਾਇਆ, ਨਕਲੀ ਉਹ ਤਾਂ ਹੀ ਬਣਿਆ ਜੇ ਅਸਲੀ ਦੁੱਧ ਘਟਿਆ, ਆਪਾਂ ਪਸ਼ੂ ਵੇਚੇ ਆ। ਅਤੇ ਮੈਂ ਇਹ ਗੱਲ ਕਹਿੰਦਾ ਕਿ ਇੱਕ ਵਾਰ ਵੀਡੀਓ ਵੇਖ ਕੇ ਤੁਸੀਂ ਮੇਰੀ ਗੱਲ ਸੁਣ ਕੇ ਇਹ ਤੋਂ ਬਾਅਦ ਆਪਦੇ ਇੱਕ ਵਾਰੀ ਬੱਚਿਆਂ ਦੇ ਮੂੰਹ ਵੱਲ ਜ਼ਰੂਰ ਵੇਖਿਆ ਜੇ ਕਿ ਆਪਾਂ ਇਹਨਾਂ ਨੂੰ ਕੀ ਦੇ ਰਹੇ ਹਾਂ, ਸਸਤਾ ਦੇ ਰਹੇ ਅਤੇ ਪਰ ਦੇ ਕੀ ਰਹੇ ਹੈਗੇ।
ਸੋ ਆਸ ਕਰਦੇ ਹਾਂ ਸਾਰੇ ਵੀਰਾਂ ਨੂੰ ਕੋਈ ਮੈਸੇਜ ਇਸ ਚੀਜ਼ ਤੋਂ ਮਿਲਿਆ ਹੋਊਗਾ। ਚਲੋ ਇਹਨਾਂ ਨੇ ਦੁੱਧ ਡੋਲ੍ਹਤਾ, ਕਿਵੇਂ ਵੀ ਹੋਇਆ, ਅਸਲੀ ਸੀ ਜਾਂ ਨਕਲੀ ਸੀ, ਆਪਾਂ ਇਸ ਗੱਲ ਨੂੰ ਨਹੀਂ, ਪਰ ਵੀਡੀਓ ਵਾਇਰਲ ਹੋਈ ਸੀ। ਮੈਨੂੰ ਕਿਤੇ ਨਾ ਕਿਤੇ ਇਹ ਗੱਲ ਲੱਗੀ ਕਿ ਕਿਉਂ ਕੰਮ ਗਲਤ ਹੋਇਆ ਤੇ ਹੋਇਆ।